ਹਾਂ, ਲੋਕ ਸਭਾ ਚੋਣਾਂ 2024 ਤੁਹਾਨੂੰ ਪਤਾ ਜਿਸ ਤਰ੍ਹਾਂ ਕਿ ਆ ਰਹੀਆਂ ਨੇ ਅਗਲੇ ਸਾਲ, ਉਹਦੇ ਲਈ ਡਿਜੀਟਲ ਵੈਨ ਜਿਹੜੀ ਹੈ ਰਵਾਨਾ ਕੀਤੀ ਗਈ ਹੈ।
ਖਾਲਸਾ ਜੀ ਨੀਚੇ ਕਰਿਓ।
ਡਿਜੀਟਲ ਵੈਨ ਦਾ ਪਰਪਸ ਇਹ ਹੈ ਕਿ ਲੋਕਾਂ ਨੂੰ ਅਵੇਅਰ ਕਰਨਾ ਕਿ it's a largest democracy, Hindustan ਜਿਹੜੀ ਲਾਰਜੈਸਟ ਡੈਮੋਕ੍ਰੇਸੀ ਹੈ, ਆਪਣਾ ਰਾਈਟ ਟੂ ਵੋਟ ਜਿਹੜਾ ਹੈ ਉਹ ਯੂਜ਼ ਕਰਨਾ ਹੈ। ਜਿਹਨੇ ਵੋਟ ਨਹੀਂ ਯੂਥ ਨੇ ਬਣਾਈ, ਹੂਜ਼ ਅਬਵ 18, ਆਪਣੀ ਵੋਟ ਨਹੀਂ ਬਣਾਈ, ਉਹਨੂੰ ਵੋਟ ਬਣਾਉਣ ਲਈ ਉੱਥੇ ਐਜੂਕੇਟ ਕੀਤਾ ਜਾਏਗਾ ਵੋਟ ਕਿਸ ਤਰ੍ਹਾਂ ਪਾਣੀ ਹੈ। EVM machine ਉਹਦੇ 'ਚ ਲੱਗੀ ਦੀ ਹੈ, ਡੈਮੋ EVM machine, VVPAT, ਔਰ ਆਪਣੀ ਵੋਟ ਪਾ ਕੇ ਉਹ ਦੇਖ ਸਕਦਾ ਹੈ ਡੈਮੋ ਵੋਟ ਕਿ ਵੋਟ ਮੈਂ ਕਿਸ ਤਰ੍ਹਾਂ ਆਪਣੀ ਪਾਣੀ ਹੈ, ਆਪਣਾ ਰਾਈਟ ਟੂ ਵੋਟ ਕਿਸ ਤਰ੍ਹਾਂ ਯੂਜ਼ ਕਰਨਾ ਹੈ। ਵੈਨ ਜਿਹੜੀ ਹੈ ਇਕਵਿਪਡ ਹੈ with all kind of equipments ਔਰ ਲੋਕਾਂ ਨੂੰ ਐਜੂਕੇਟ ਕਰੇਗੀ। 14 ਕਨਸਟੀਚੁਐਂਸੀਜ਼ ਦੇ ਵਿੱਚ ਜਾਏਗੀ। 2 ਤਰੀਕ ਤੱਕ ਇਹ ਵੈਨ ਜਿਹੜੀ ਹੈ ਫੀਲਡ ਦੇ ਵਿੱਚ ਹੀ ਰਹੇਗੀ ਔਰ 14 ਕਨਸਟੀਚੁਐਂਸੀਜ਼ ਦੇ ਵਿੱਚ, ਕਾਲਜਸ ਦੇ ਵਿੱਚ ਜਾਏਗੀ, ਸਕੂਲਾਂ ਦੇ ਵਿੱਚ ਜਾਏਗੀ ਔਰ ਜਗ੍ਹਾ ਜਗ੍ਹਾ ਮੁਹੱਲਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਐਜੂਕੇਟ ਕਰਨਾ ਇਹਦਾ ਪਰਪਸ ਹੈ ਕਿ ਆਪਣਾ ਜਿਹੜਾ VOTING right ਹੈ ਉਹ ਲੋਕਾਂ ਨੇ ਯੂਜ਼ ਕਰਨਾ ਹੈ ਔਰ ਡੈਮੋਕ੍ਰੇਸੀ ਜਿਹੜੀ largest democracy in the world ਹੈ ਹਿੰਦੁਸਤਾਨ, ਉਹਨੂੰ ਹੋਰ ਜਿਹੜਾ ਤਾਕਤਵਰ ਬਣਾਉਣਾ, ਸਸ਼ਕਤ ਬਣਾਉਣਾ।
ਸਰ, ਕਿੰਨੀਆਂ ਗੱਡੀਆਂ ਰਵਾਨਾ ਕੀਤੀਆਂ ਨੇ ਅੱਜ, ਕਿੰਨੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ?
ਅਲੱਗ-ਅਲੱਗ ਜ਼ਿਲ੍ਹਿਆਂ ਚੋਂ ਗੱਡੀਆਂ ਜਿਹੜੀਆਂ ਹੈ ਉਹ ਜਿਹੜੀਆਂ ਰਵਾਨਾ ਹੋਈਆਂ ਹਰ ਜ਼ਿਲ੍ਹੇ ਦੇ ਵਿੱਚੋਂ ਔਰ ਇਹ ਜਿਹੜਾ ਉਪਰਾਲਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਕੀਤਾ ਗਿਆ ਜੀ।
ਸਰ, ਇਹਦੇ ਵਿੱਚ LCD ਦੇ ਵਗੈਰਾ ਲੋਕਾਂ ਨੂੰ ਸਮਝਾਇਆ ਵੀ ਜਾਊਗਾ ਵੀ ਉਹਦੇ ਵਿੱਚ ਲੋਕਾਂ ਨੂੰ?
ਜੀ, LED ਲੱਗੀ ਦੀ ਹੈ ਜਿਹਦੇ ਵਿੱਚ ਲੋਕਾਂ ਨੂੰ ਐਜੂਕੇਟ ਕੀਤਾ ਜਾ ਰਿਹਾ, ਜਿਹੜਾ ਵੋਟ ਕਿਸ ਤਰ੍ਹਾਂ ਆਪਣੀ ਪਾਣੀ ਹੈ ਉਹ ਦੱਸਿਆ ਜਾਏਗਾ ਔਰ ਨਾਲ ਇਹ ਵੀ ਦੱਸਿਆ ਜਾਏਗਾ ਕਿ ਅਗਰ ਆਪਣੀ ਵੋਟ ਬਣਾਣੀ ਹੈ, ਨਹੀਂ ਬਣਾਈ ਹੈ ਤੁਸੀਂ, ਤਾਂ 1950 ਤੇ ਫੋਨ ਕਰਕੇ ਇਨਫੋਰਮੇਸ਼ਨ ਲੈ ਕੇ ਆਪਣੀ ਵੋਟ ਬਣਾ ਸਕਦੇ ਹੋ।
ਜੀ ਸਾਹਿਬ, ਜਿੱਦਾਂ ਦੇਖਿਆ ਜਾਵੇ ਲੋਕਾਂ ਨੂੰ ਨਹੀਂ ਪਤਾ ਲੱਗਦਾ, ਤਕਰੀਬਨ ਲੋਕ ਜਿੱਦਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਲਾਗੇ ਏਰੀਏ 'ਚ ਰਹਿੰਦੇ ਆ, ਨਹੀਂ ਉਹਨਾਂ ਨੂੰ ਪਤਾ ਵੀ ਵੋਟ ਸਾਡੀ ਬਣੀ ਆ ਕਿ ਨਹੀਂ ਬਣੀ। ਵੋਟ ਪਾਉਣ ਦਾ ਅਧਿਕਾਰ ਵੀ ਖੋਹ ਲੈਂਦੇ ਨੇ। ਅਗਰ ਵੋਟ 5-5 ਸਾਲ ਉਮਰਾਂ ਕਾਫੀ ਹੋ ਜਾਂਦੀਆਂ, ਵੋਟਾਂ ਉਹਨਾਂ ਦੀਆਂ ਬਣਦੀਆਂ ਨਹੀਂ।
ਨਹੀਂ, ਐਸਾ ਨਹੀਂ ਹੈ। ਇਲੈਕਸ਼ਨ ਕਮਿਸ਼ਨ ਦੀ ਸਾਈਟ ਹੈ, ਵੈਬਸਾਈਟ ਤੇ ਜਾ ਕੇ ਆਪਣੇ ਘਰ ਬੈਠ ਕੇ ਹੀ ਵੈਬਸਾਈਟ ਦੇ ਉੱਤੇ ਵੋਟ ਬਣਾਈ ਜਾ ਸਕਦੀ ਹੈ। ਜੇ ਕੋਈ ਦਿੱਕਤ ਆਉਂਦੀ ਹੈ, 1950 ਦੇ ਉੱਤੇ ਕੰਟੈਕਟ ਕਰ ਸਕਦੇ ਨੇ। ਅਸੀਂ BLO, block level ਅਫਸਰ ਜਿਹੜੇ ਉਹ ਲਗਾਏ ਦੇ ਨੇ, ਉਹ ਜਗ੍ਹਾ ਜਗ੍ਹਾ ਜਾ ਰਹੇ ਨੇ ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ, ਜਿਹਦੀ ਵੋਟ ਨਹੀਂ ਹੈ ਬਣਾਈ ਦੀ ਉਹ ਆਪਣੀ ਵੋਟ ਬਣਾ ਸਕਦੇ ਨੇ।
ਸਰ,
ਇਹ
ਸਰ, ਇਹਦੇ ਨਾਲ
ਸਰਕਾਰੀ ਵੈਬਸਾਈਟਾਂ ਕਈ ਵਾਰ ਚੱਲਦੀਆਂ ਨਹੀਂ ਹੈ।
ਸਾਰੇ ਉਪਰਾਲੇ ਹਨ।
ਕਈ ਵਾਰ ਦੇਖੋ, ਸਰਕਾਰੀ ਵੈਬਸਾਈਟਾਂ ਚੱਲਦੀਆਂ ਹੀ ਨਹੀਂ ਹੈ, ਜਦ ਜਿੰਨਾ ਮਰਜ਼ੀ ਜ਼ੋਰ
ਉਹ ਦੇਖੋ, ਕਦੀ ਸਰਵਰ ਦੀ ਸਮੱਸਿਆ ਆ ਜਾਂਦੀ ਹੈ, otherwise websites are all working very finely ਔਰ ਵੋਟਾਂ ਲੋਕੀ ਬਣਾ ਰਹੇ ਨੇ। ਵੋਟ ਜਿਹੜੀ ਹੈ ਹੁਣ ਵੀ ਪਿਛਲੇ ਮਹੀਨੇ ਮਹੀਨੇ 'ਚ ਹੀ ਜਿਹੜੀ ਹੈ 10-15 ਹਜ਼ਾਰ ਵੋਟ ਬਣੀ ਹੈ ਲਗਭਗ ਅਲੱਗ-ਅਲੱਗ ਤਰ੍ਹਾਂ ਦੀ।
ਸਰ ਜਿਸ ਦਾ ਕੋਈ ਅੰਕੜਾ ਹੈਗਾ ਵੀ ਇਸ ਜਾਗਰੂਕ ਕਰਨ ਤੋਂ ਬਾਅਦ ਕਿੰਨੇ ਪਰਸੈਂਟ ਵੋਟ ਵਧੀ ਹੈ?
ਇਹ ਆંકੜਾ ਅਸੀਂ ਇੱਕ ਵਾਰੀ ਡਿਜੀਟਲ ਵੈਨ ਚੱਲ ਲਏ, ਪੂਰਾ ਰਿਜ਼ਲਟ ਦੇਖਦੇ ਹਾਂ ਕੀ ਆਂਦਾ ਹੈ ਔਰ BLO ਸਾਰੇ ਉਹਨਾਂ ਤੋਂ ਕੰਪਾਈਲ ਕਰਕੇ ਇਨਫੋਰਮੇਸ਼ਨ ਸਾਡੇ ਕੋਲ ਆ ਜਾਏਗੀ ਕਿ ਕਿੰਨੀ ਵੋਟ ਬਣੀ ਹੈ ਸ਼ਹਿਰ 'ਚ।
ਇਹ ਅੱਜ DC office ਤੋਂ ਤੋਰੀ ਗਈਆਂ ਗੱਡੀਆਂ ਇਹ ਅੱਜ?
Thank you so much.
ਹਾਂਜੀ, ਡੀਸੀ ਅੱਜ ਮਿਨੀ ਸੈਕਟਰੀਏਟ ਤੋਂ ਇਹ ਗੱਡੀਆਂ ਜਿਹੜੀਆਂ ਸਾਰੀਆਂ ਸਾਰੇ ਜ਼ਿਲ੍ਹਿਆਂ 'ਚੋਂ ਤੋਰੀਆਂ ਗਈਆਂ ਔਰ ਇਹਨਾਂ ਦਾ ਪਰਪਸ ਇਹੀ ਹੈ ਟੂ ਐਜੂਕੇਟ ਪੀਪਲ ਔਰ ਆਪਣਾ VOTING right ਜਿਹੜਾ ਸਾਰੇ ਇਸਤੇਮਾਲ ਕਰਨ, ਵੋਟ ਨਹੀਂ ਬਣੀ ਤੇ ਵੋਟ ਬਣਾਉਣ।
Thank you.
ਬਹੁਤ।